ਮਤਲਬ ਬਾਹਲੀ ਘੈਂਟ ਦੁਕਾਨ ਦੇ ਵਿੱਚ ਮੈਂ ਵਿਜ਼ਿਟ ਕਰਾਉਣ ਲੱਗਿਆ ਬੋਹੇ ਵਾਲਿਓ, ਤੁਹਾਨੂੰ ਕਿਸੇ ਵੀ ਵੱਡੇ ਸ਼ਹਿਰ ਦੇ ਵਿੱਚ ਜਾਣ ਦੀ ਲੋੜ ਨਹੀਂ। ਤੁਹਾਨੂੰ ਇੱਕ ਇਹੋ ਜਿਹੀ ਦੁਕਾਨ ਦਿਖਾਉਣ ਲੱਗਿਆ ਜਿੱਥੇ ਮੁੰਡੇ ਨੇ ਨਵਾਂ ਕੰਮ ਸ਼ੁਰੂ ਕੀਤਾ ਤੇ ਇਹ ਬੰਦਾ ਕਹਿੰਦਾ ਵੀ ਫਿਲਹਾਲ ਪੈਸਾ ਕਮਾਉਣਾ ਮਕਸਦ ਨਹੀਂ, ਪੈਸਾ ਕਮਾਉਣ ਵਾਸਤੇ ਉਮਰ ਬਥੇਰੀ ਪਈ ਆ। ਰਿਸ਼ੂ ਬਾਈ, ਬਹੁਤ ਚੰਗਾ ਲੱਗਿਆ ਤੇਰੀ ਸੋਚ ਜਾਣੀ। ਚਾਹ ਪੀਤੀ ਬਾਈ ਨਾ, ਬਾਈ ਕਹਿੰਦਾ ਵੀ ਪੈਸਾ ਰੋਕ ਕੇ ਕਮਾ ਲਾਂਗੇ, ਪਹਿਲਾਂ ਲੋਕ ਕਮਾ ਲਈਏ।
ਹਾਂਜੀ
ਆਹ ਉੱਠ ਫਿਰ ਸਾਨੂੰ ਦਿਖਾ ਵੀ ਜੇ ਹੁਣ ਗੱਲ ਇਉਂ ਆ ਰਿਸ਼ੂ, ਲੋਕ ਕਰਦੇ ਹੁੰਦੇ ਆ ਬੰਦੇ ਤੋਂ ਬੰਦਾ ਪ੍ਰਚਾਰ।
ਹਾਂਜੀ ਬਈ।
ਹੁਣ ਜੇ ਆਪਾਂ ਇਹ ਕੰਮ ਮਾਰਕੀਟ ਦੇ ਵਿੱਚ ਆਏ ਆ ਸੋਸ਼ਲ ਮੀਡੀਆ ਵਾਲੀ ਦੇ ਵਿੱਚ, ਤਾਂ ਕੁਦਰਤੀ ਗੱਲ ਆ ਕਿ ਲੋਕ ਭਾਲਦੇ ਆ ਕੁਆਲਿਟੀ ਤੇ ਨਾਲ ਭਾਲਦੇ ਆ ਰੇਟ।
ਹਾਂਜੀ, ਰੇਟ ਠੀਕ ਹੈ ਜੀ, ਬਿਲਕੁਲ ਸਹੀ ਹੈ।
ਦੋਨੇ ਚੀਜ਼ਾਂ ਦੇਣੀਆਂ ਪੈਣਗੀਆਂ, ਰੇਟ ਵੀ ਤੇ ਕੁਆਲਿਟੀ ਵੀ।
ਬਿਲਕੁਲ ਦਵਾਂਗੇ ਬਾਈ।
ਤੇ ਰੇਟ ਪਹਿਲਾਂ ਜੀ ਰੇਟ ਹੀ ਦੱਸ ਦੇ ਸਾਨੂੰ ਵੀ ਰੇਟ ਕੀ ਦੇਵੇਂਗਾ ਜੇ ਮਾਰਕੀਟ ਦੇ ਵਿੱਚ ਧਮਕ ਪਾਉਣੀ ਆ ਤਾਂ।
ਬਈ ਦੋ ਬਾਈ ਚਾਰ ਦਾ ਸਾਈਜ਼, ਐਂਡਲੈਸ ਲੈ ਲਓ, ਕੋਈ ਮਰਜ਼ੀ ਰੇਸ਼ਾ ਲੈ ਲਓ, ਇਸ 'ਚ ਤੀਹ ਰੁਪਏ ਸਕੁਅਰ ਫੁੱਟ ਦਵਾਂਗੇ, full guarantee, pure premium quality.
ਹਾਂ ਹਾਂ ਕਿੰਨੇ ਰੁਪਈਏ?
ਤੀਹ ਰੁਪਏ ਸਕੁਅਰ ਫੁੱਟ ਬਈ।
ਤੀਹ ਰੁਪਈਏ ਸਕੁਅਰ ਫੁੱਟ ਦੇ ਵਿੱਚ ਇਹਦੇ ਨਾਲ ਐ ਟਾਇਲ ਨਾਲ ਟਾਇਲ ਖਹੂਗੀ, ਰੇਸ਼ੇ ਨਾਲ ਰੇਸ਼ਾ ਜੁੜੂਗਾ, ਗਲੋਸ ਚਮਕਦੀ ਰਹੂਗੀ।
ਜਮਾ ਖਹੂਗੀ ਬਈ, ਮਿਲੂਗਾ ਜੀ, ਫੁੱਲ ਗਰੰਟੀ ਹੈ ਜੀ।
ਠੀਕ ਆ, ਚੰਗੀ ਗੱਲ ਆ। ਕਿੰਨੇ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ? ਦੋ ਚਾਰ ਤਰ੍ਹਾਂ ਦੇ ਡਿਜ਼ਾਈਨ ਹੋਣਗੇ, ਕਹਿੰਦਾ ਹੋਊਗਾ ਕੱਢ ਦਿਆਂਗੇ ਇੰਨੇ ਚ, ਐਂ ਤਾਂ ਨਹੀਂ ਗੱਲਬਾਤ ਆ?
ਨਹੀਂ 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 ਬਈ, ਘੱਟੋ ਘੱਟ ਆਪਣੇ ਕੋਲ ਪੰਜਾਹ ਤੋਂ ਪਲੱਸ ਡਿਜ਼ਾਈਨ ਹੈ ਦੋ ਬਾਈ ਚਾਰ ਦੇ ਵਿੱਚ।
ਕੋਈ ਇੱਕ ਅੱਧੀ ਗੱਡੀ ਮਾਲ ਦੀ ਪਈ ਹੋਊਗੀ, ਸੋਚਿਆ ਹੋਊਗਾ ਵੀ ਇੰਨੇ ਚ ਇਹ ਕੱਢ ਦਿੰਨੇ ਆ।
ਬਈ ਆਪਣੇ ਕੋਲ ਇੱਕ ਇੱਕ ਡਿਜ਼ਾਈਨ ਦਾ ਘੱਟੋ ਘੱਟ ਸੱਤ ਸੱਤ ਸੌ, ਅੱਠ ਅੱਠ ਸੌ, ਅੱਧਾ ਅੱਧਾ ਟਰਾਲਾ ਪਿਆ ਜੀ।
ਜੇ ਮੰਨ ਲਓ ਵੀ ਕਿਸੇ ਬੰਦੇ ਦੇ ਘਰੇ ਦੋ ਸੌ ਡੱਬਾ ਸਾਲ ਨੂੰ ਫੇਰ ਲੱਗਣਾ, ਉਸ ਨਾਲ ਦਾ ਮਿਲ ਜੂ?
ਮਿਲ ਜੂਗਾ। ਰੈਗੂਲਰ ਪ੍ਰੀਮੀਅਮ ਹੈ, ਇੱਕੋ ਕੰਪਨੀ ਹੈ, ਪੂਰੀ ਲਾਇਲਟੀ ਹੈ ਬਈ।
ਮੰਨ ਲਓ ਵੀ ਮੈਂ ਚਾਰ ਕਮਰਿਆਂ ਦੇ ਵਿੱਚ ਲਾ ਲਿਆ ਮਾਲ ਆਹਾ,
ਹਾਂਜੀ ਬਈ।
ਦੋ ਕਮਰੇ ਮੈਂ ਬਾਈ ਪਾਏ ਪਾਏ ਠਹਿਰ ਕੇ, ਤੇ ਮੈਨੂੰ ਮਾਲ ਇਹਦੇ ਨਾਲ ਦਾ ਹੀ ਚਾਹੀਦਾ, ਮਿਲ ਜੂ?
ਹਾਂਜੀ, ਸਮ ਜਮਾ ਸਾਵਾ ਮਿਲੂਗਾ ਬਈ, ਸੇਮ ਨਾਮ, ਉਰੋਂ ਨਾਮ ਪੜ੍ਹ ਜਿਓ, ਦੋ ਸਾਲਾਂ ਨੂੰ ਉਹੀ ਨਾਮ ਦਾ ਮਾਲ ਮੇਰੇ ਤੋਂ ਲੈ ਲਿਓ ਬਈ।
ਹੂੰ ਆਹੀ ਮਾਲ ਦਾ ਮਿਲ ਜੂ? ਨਹੀਂ, ਆਮ ਤੌਰ ਤੇ ਸਸਤਾ ਜਿਹੜਾ ਰੇਟ 'ਚ ਸਸਤਾ ਹੁੰਦਾ, ਇਹਦੀ ਪੰਗਾ ਇਹ ਪੈਂਦਾ ਕਿ ਬੰਦਾ ਮੁੜ ਕੇ ਕਹਿੰਦਾ ਨਹੀਂ ਬਈ ਇਹਦੇ ਨਾਲ ਦਾ ਆਹ ਲਾ ਲਓ।
ਬਿਲਕੁਲ ਸਮ। ਹਾਂਜੀ ਬਈ। ਨਹੀਂ ਨਹੀਂ ਬਈ, ਇਹ ਜਮਾ ਪ੍ਰੀਮੀਅਮ ਉਸੇ ਕੰਪਨੀ ਦਾ ਉਹੀ ਨਾਮ ਤੋਂ ਆਪਾਂ ਡਿਜ਼ਾਈਨ ਦਵਾਂਗੇ, ਚਾਹੇ ਲੈ ਲਿਓ ਦੋ ਸਾਲਾਂ ਨੂੰ, ਚਾਹੇ ਲੈ ਲਿਓ ਤਿੰਨ ਸਾਲਾਂ ਨੂੰ।
ਮਤਲਬ ਆਹ ਨਿਸ਼ਾਨੀ ਅਸਲ ਦੇ ਵਿੱਚ ਹੁੰਦੀ ਆ ਵੀ ਬੰਦੇ ਨੇ ਲੋਟ ਦਾ ਮਾਲ ਆ ਬੰਦੇ ਕੋਲੇ ਜਾਂ ਕਿਸੇ ਕੰਪਨੀ ਤੋਂ ਕਿਸੇ ਬਣ ਕੇ ਆਉਂਦਾ, ਹਨਾ ਬਾਈ?
ਕੰਪਨੀ ਦਾ ਮਾਲ। ਹਾਂਜੀ ਬਈ। ਹਾਂਜੀ ਬਈ।
ਤੇ ਜੇ ਲੋਟ ਦਾ ਮਾਲ ਹੋਵੇ ਫਿਰ ਉਹ ਮਾਲ ਨਹੀਂ ਥਿਆਉਂਦਾ।
ਉਹ ਤਾਂ ਬਈ ਫਾਇਦਾ ਨਹੀਂ, ਐਸ ਟੀ ਡੀ ਹੋ ਗਿਆ, ਵਨ ਟਾਈਮ ਪ੍ਰੀਮੀਅਮ ਹੋ ਗਿਆ, ਉਹ ਮਾਲ ਤੁਹਾਨੂੰ ਸਸਤੇ ਵੀ ਮਿਲ ਜਾਣਗੇ, ਬਟ ਉਹ ਘਰ ਇੱਕ ਵਾਰ ਹੀ ਬਣਦਾ ਬਈ।
ਹੂੰ
ਦੇਖੋ, ਨਵੀਂ ਚੀਜ਼ ਤੇ ਵਧੀਆ ਚੀਜ਼ ਪ੍ਰੀਮੀਅਮ ਕੁਆਲਿਟੀ ਲਓ, ਰੁਪਈਏ ਦੋ ਰੁਪਏ ਸਕੁਅਰ ਫੁੱਟ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣ ਲੱਗਿਆ ਬਈ।
ਹੂੰ ਹੂੰ ਰਿਸ਼ੂ, ਬੋਹੇ ਦੇ ਨੇੜੇ ਨੇੜੇ ਹੀ ਭੇਜ ਸਕਦਾ ਹੋਵੇਗਾ, ਦੂਰ ਤਾਂ ਨਹੀਂ ਭੇਜਿਆ ਜਾਣਾ ਮਾਲ।
ਬਈ ਹੁਣ ਤੱਕ ਮੈਂ ਜੰਮੂ ਕਸ਼ਮੀਰ, ਸੁੰਦਰਬਣੀ, ਬੱਦੀ ਹਿਮਾਚਲ ਦੇ ਵਿੱਚ ਵਗ ਜੇ, ਸਭ ਕਿਤੇ ਡਿਲੀਵਰ ਕਰ ਚੁੱਕੇ ਹਾਂ ਜੀ।
ਹੂੰ ਅੱਛਾ, ਮਾਲ ਵਾਲਾ ਗਾਹਕ ਜਿੱਥੋਂ ਮਰਜ਼ੀ ਆ ਜੇ, ਕੋਈ ਡਿੱਕਾ ਨਹੀਂ, ਕੋਈ ਡਿੱਕਾ ਨਹੀਂ, ਜਿੱਡਾ ਮਰਜ਼ੀ ਆਰਡਰ ਦੇ ਦੇ।
ਬਿਲਕੁਲ ਜੀ, ਬਿਲਕੁਲ ਜੀ, ਕੋਈ ਦਿੱਕਤ ਨਹੀਂ, ਜਿੱਡਾ ਮਰਜ਼ੀ ਆਰਡਰ ਦੇ ਦੇ।
ਹੋਰ ਕੋਈ ਫਿਰ ਮਿਲਦੀਆਂ ਕੱਲੀਆਂ ਟਾਇਲਾਂ ਹੋਣਗੀਆਂ, ਕੋਈ ਐਲੀਵੇਸ਼ਨ ਦਾ ਕੋਈ ਹੋਰ?
ਨਹੀਂ, ਸਭ ਕੁਝ ਮਿਲਦਾ ਬਈ ਜੀ। ਜਿਵੇਂ ਹੁਣ ਤੁਸੀਂ ਆਹ ਲੈ ਲਓ ਸਟੋਨ ਟਾਈਪ ਟਾਈਲਾਂ, ਤੁਸੀਂ ਹੱਥ ਲਾ ਕੇ ਦੇਖੋ, ਜਮਾਂ ਐਂ ਲੱਗੂ ਵੀ ਇਹ ਸਟੋਨ ਹੀ ਲੱਗਿਆ ਪਿਆ।
ਹੂੰ ਹਾਂ, ਸਟੋਨ ਹੀ ਲੱਗਿਆ, ਫੀਲ ਉਹੀ, ਲੁੱਕ ਉਹੀ, ਮਜ਼ਬੂਤੀ ਉਹੀ, ਖਰਚਾ ਅੱਧਾ।
ਲੁੱਕ ਉਹੀ ਜੀ, ਮਜ਼ਬੂਤੀ ਉਹੀ, ਖਰਚਾ ਜਮੀ ਅੱਧਾ ਜੀ,
ਹਾਂ
ਲੱਗ ਕੇ ਵੀ ਉਹ ਰੇਟ ਨਹੀਂ ਪੈਂਦੀ ਸਟੋਨ ਵਾਲੇ ਇਹ ਜੀ।
ਹੂੰ ਤੇ ਇਹਨਾਂ ਨੂੰ ਚਮੇੜਨ ਵਾਲਾ ਸਮਾਨ ਮਿਲ ਜਾਂਦਾ ਆਪਣੇ ਕੋਲੋਂ?
ਹਾਂਜੀ, ਸਭ ਮਿਲਦਾ, ਉਹ ਵੀ ਆਪਾਂ ਕੰਪਨੀ 'ਚ ਹੀ ਦਿੰਨੇ ਆ।
ਉਹ
ਸਮਾਨੀ ਕੰਪਨੀ ਦਾ ਮਿਲੂ, ਸੈਰਾ ਦਾ ਮਿਲੂ, ਇੰਟਰਲਕਸ ਦਾ ਮਿਲੂ, ਕੋਈ ਲੋਕਲ ਬ੍ਰਾਂਡ ਨਹੀਂ ਰੱਖਦੇ ਆਪਾਂ।
ਤੇ ਰਸੋਈਆਂ 'ਚ ਲੱਗਣ ਵਾਲੇ ਪੱਥਰ ਪੁੱਥਰ ਆਹ ਸੀ।
ਹਾਂਜੀ, ਉਹ ਵੀ ਹੈਗੇ ਆ ਜੀ।
ਆਹ ਆ ਜਾਓ, ਆਹਾ ਆਹ ਰਸੋਈਆਂ ਵਾਲੀਆਂ ਸਲੈਬਾਂ, ਇਹ ਮੈਨ ਮੇਡ ਪੱਥਰ ਆ, ਪਰ ਦੇਖਣ ਨੂੰ ਇਹਦੀ ਲੁੱਕ ਆ ਜਿਹੜੀ ਉਹ ਇਟਾਲੀਅਨ ਹਨਾ, ਇਟਾਲੀਅਨ ਲੁੱਕ ਆ।
ਬਿਲਕੁਲ ਜੀ, ਸਭ ਤੋਂ ਸੋਹਣਾ ਇਟਾਲੀਅਨ ਲੁੱਕ ਹੈ ਜੀ,
ਇਹਦੇ ਵਿੱਚ ਉਵੇਂ ਰੇਸ਼ੇ ਰੂਸ਼ੇ ਜਿਵੇਂ ਕੁਦਰਤੀ ਪੱਥਰ 'ਚ ਹੁੰਦੇ ਉਵੇਂ ਬਣਾਏ ਪਏ, ਉਵੇਂ ਬਣਾਏ ਪਏ ਆ।
ਉਵੇਂ ਬਣਾਏ।
ਤੇ ਇਧਰਲੇ ਪਾਸੇ ਤੇਰੇ ਕੋਲੇ ਆਹ ਪਈ ਆ ਜਿਹੜੀ ਫਰਸ਼ ਵੁਡਨ ਟਾਈਲਾਂ।
ਇਹ ਵੁਡਨ ਪਲੈਂਕਸ ਆ ਸਾਰੇ ਜੀ ਬਈ,
ਅੱਛਾ, ਇਹ ਤੇ ਵੀ ਆ ਤੇਰਾ ਆਪਦੇ ਬ੍ਰਾਂਡ ਦਾ ਹੀ ਲਿਖਿਆ ਹੋਇਆ।
ਆਪਦੇ ਬ੍ਰਾਂਡ ਦਾ। ਬਿਲਕੁਲ, ਜੋ ਵੀ ਸਟਿੱਕਰ ਆਪਣਾ ਲੱਗਿਆ ਆਪਣੇ ਬ੍ਰਾਂਡ ਦੇ ਵਿੱਚ ਪਿਓਰ ਪ੍ਰੀਮੀਅਮ ਟਾਇਲ ਦਾ ਹੀ ਲੱਗਿਆ ਹੋਊਗਾ।
ਹੂੰ
ਜਦੋਂ ਵੀ ਲੈਣ ਆਉਂਗੇ ਮਤਲਬ ਕੁਆਲਿਟੀ ਇਹੋ ਜਿਹੀ ਮਿਲੂਗੀ, ਪੂਰੀ ਐਂਡ ਕੁਆਲਿਟੀ। ਇਹਨੂੰ ਤੁਸੀਂ ਕੰਧਾਂ ਤੇ ਯੂਜ਼ ਕਰ ਲਓ, ਚਾਹੇ ਫਰਸ਼ ਤੇ ਵੀ ਯੂਜ਼ ਕਰ ਲਓ। ਮੈਟਰੋ ਕੰਪਨੀ ਦੀ ਟਾਇਲ ਹੈ ਇਹ, ਅੱਠ ਚਾਲੀ ਦੇ ਵਿੱਚ।
ਹੂੰ ਇਹਨੂੰ ਕੰਧਾਂ ਤੇ ਵੀ ਲਾ ਸਕਦੇ ਆ, ਫਰਸ਼ ਤੇ ਵੀ ਲਾ ਸਕਦੇ ਆ।
ਹਾਂਜੀ ਬਾਈ,
ਫਰਸ਼ ਤੇ ਮਤਲਬ ਆਪਣੇ ਕਮਰਿਆਂ 'ਚ।
ਕਮਰਿਆਂ 'ਚ ਜਿੱਥੇ ਡਰਾਇੰਗ ਰੂਮ 'ਚ ਬਹੁਤ ਲੱਗਦਾ ਜੀ ਇਹ।
ਆਹ ਆਹ ਡਿਜ਼ਾਈਨ ਬੜਾ ਸੋਹਣਾ ਯਾਰ, ਆਹ ਰਿਸ਼ੂ ਬਹੁਤ ਕਮਾਲ ਆ।
ਇਹ ਬਿਲਕੁਲ ਨਵੀਆਂ ਚੀਜ਼ਾਂ ਆਈਆਂ ਬਾਈ ਜੀ।
ਇਹ ਫੀਲ ਵੀ ਹੁੰਦਾ ਯਾਰ ਹੱਥ ਲਾਏ ਤੋਂ।
ਹਾਂਜੀ ਹਾਂਜੀ,
ਆਹ ਯਾਰ ਅਲੱਗ ਚੀਜ਼ ਨਹੀਂ ਗਈ, ਆਹ ਦੇਖ ਬੜਾ ਵਧੀਆ ਫੀਲ ਹੁੰਦਾ ਆਹ।
ਇਹ ਬਹੁਤ ਸੋਹਣੀ ਚੀਜ਼ ਹੈ। ਜਿਵੇਂ ਆਪਾਂ ਬਾਥਰੂਮ ਦੇ ਵਿੱਚ ਲਾਈਏ ਜੀ, ਇੱਕ ਕੰਧ ਇਹਦੀ ਲਾ ਲਓ ਤੁਸੀਂ, ਤਿੰਨ ਕੰਧਾਂ ਪਲੇਨ ਲਾ ਲਓ, ਬਹੁਤ ਹੀ ਜ਼ਿਆਦਾ ਉੱਠਦੀ ਹੈ।
ਹਾਂ ਹੂੰ
ਜਿਵੇਂ ਆ ਫਲਾਵਰ ਆ ਗਈ ਦੇਖੋ, ਇਹ ਤਾਂ ਰੂਮ
ਆਹ ਤਾਂ ਪੁੱਤ ਦਾ ਜਦੋਂ ਲਾਈਟ ਜਗੀ ਐ ਲੱਗੂਗਾ ਬਿਜਲੀ ਡਿੱਗ ਪਈ।
ਜਗਾ ਕੇ ਦਿਖਾ ਦਿੰਦੇ ਹਾਂ ਜੀ।
ਹਾਂ, ਤੇ ਆਹਾ ਆਹ ਕੰਧਾਂ ਵਾਲਾ ਇੱਕ ਆਹ ਲਾ ਦੋ,
ਆ ਦੇਖੋ, ਰੂਮ 'ਚ ਵੀ ਲਾ ਸਕਦੇ ਹਾਂ ਆਪਾਂ ਫਲਾਵਰ ਵਾਲਪੇਪਰ ਜੀ।
ਇਹ ਤਾਂ ਐਂਡਲੈਸ ਆ ਹਨਾ ਜਮਾਂ ਹੀ।
ਹਾਂਜੀ, ਬਿਲਕੁਲ ਐਂਡਲੈਸ ਹੈ ਜੀ।
ਹਾਂ, ਇਹ ਤਾਂ ਜਮਾਂ ਨਾਲ ਜੁੜਦਾ ਜੁੜਦੇ ਤੇ ਆ ਆਹ ਪਈਆਂ ਉਹ ਜਿਹੜੀਆਂ ਫਰਸ਼ ਲੱਗ ਜਾਂਦੀ ਹੁੰਦੀ ਹੈ ਕੋਠਿਆਂ ਤੇ।
ਹਾਂਜੀ, ਉਧਰ। ਹਾਂਜੀ ਬਈ, ਇਹ ਸੋਲਾਂ ਵੀ ਸੋਲਾਂ ਆ ਗਈ ਜੀ।
ਹੂੰ
ਇਹਨੂੰ ਚਾਹੇ ਤੁਸੀਂ ਪੋਰਚ 'ਚ ਲਾ ਲਓ, ਚਾਹੇ ਕੋਠਿਆਂ 'ਤੇ ਲਾ ਲਓ ਜੀ, ਪੂਰੀ ਘੈਂਟ ਚੀਜ਼ ਹੈ, ਸਾਰੀ ਉਮਰ ਦੀ ਗਾਰੰਟੀ ਆਉਂਦੀ ਹੈ ਇਹਦੀ।
ਹੂੰ
ਮਤਲਬ ਕਿੰਨਾ ਮਰਜ਼ੀ ਤੇ weight ਚੜਾ ਲਓ, ਟਰਾਲੀ ਟਰੂਲੀ ਨਾਲ ਇਹਨੂੰ ਕੁਝ ਨਹੀਂ ਹੁੰਦਾ ਬਈ।
ਤੇ ਇਹਨੇ ਫਿੱਟ ਜਾਣਾ।
ਨਾ ਫਿੱਟਦੀ ਨਹੀਂ, ਕੋਈ ਫੁੱਲ ਗਾਰੰਟੀ ਹੈ। ਕਲਰ ਫਿਟਣ ਦੀ ਫੁੱਲ ਗਾਰੰਟੀ ਹੈ, ਚਾਹੇ ਧੁੱਪੇ ਲਾ ਲਓ ਤਾਂ ਵੀ ਗਾਰੰਟੀ ਹੈ ਸਾਡੀ। ਇੰਟਰਲੋਕ ਤੋਂ ਤਾਂ ਇਹ ਬਹੁਤ ਸਹੀ ਹੈ ਬਈ ਚੀਜ਼। ਜੇ ਇੰਟਰਲੋਕ ਦੀ ਥਾਂ ਤੇ ਇਹਨੂੰ ਲਾਓ ਨਾ ਤੁਸੀਂ, ਇੰਟਰਲੋਕ ਦਾ ਜੇ ਆਪਾਂ ਆਈਡੀਆ ਲਾਈਏ ਪੰਤਾਲੀ ਛਿਆਲੀ ਰੁਪਏ ਸਕੁਅਰ ਫੁੱਟ ਪੈਂਦੀ ਹੈ ਉਹ।
ਹੂੰ
ਇੱਕ ਸਕੁਅਰ ਫੁੱਟ 'ਚ ਤਿੰਨ ਟਾਈਲਾਂ ਲੱਗਦੀਆਂ, ਸਾਢੇ ਤਿੰਨ ਟਾਈਲਾਂ ਲੱਗਦੀਆਂ ਨੇ।
ਹੂੰ ਹੂੰ
ਇਹਦਾ ਰੇਟ ਆਪਣਾ ਸਤਾਈ ਰੁਪਏ ਸਕੁਅਰ ਫੁੱਟ ਹੈ।
ਸਤਾਈ ਰੁਪਏ ਸਕੁਅਰ ਫੁੱਟ ਹੈ।
ਹਾਂਜੀ ਬਈ, ਸੋਲਾਂ ਵੀ ਸੋਲਾਂ, ਬਾਰਾਂ ਐਮ ਐਮ ਮੋਟੀ ਟਾਈਲ।
ਤੇ ਇਹਦੀ ਫਰਸ਼ ਲਾ ਲਓ,
ਹਾਂਜੀ ਹਾਂ, ਬਿਲਕੁਲ ਲਾਓ।
ਤੇ ਇਹਦੇ ਵਿੱਚ ਡਿਜ਼ਾਈਨ
ਡਿਜ਼ਾਈਨ ਆ ਆ ਜਾਂਦੇ ਜੀ ਇਸ 'ਚ,
ਆਹ ਤਾਂ ਪੱਥਰ ਹੀ ਲੱਗਦਾ ਯਾਰ,
ਬਿਲਕੁਲ ਰੇਸ਼ੇ ਵਾਲੇ ਡਿਜ਼ਾਈਨ ਨੇ ਸੋਲਾਂ ਸੋਲਾਂ 'ਚ ਵੀ।
ਆਹ ਵੀ ਪੱਥਰ ਹੀ ਲੱਗਦਾ ਹੈਂ। ਜੇ ਆਹ ਤੇ ਆਹ ਮਿਲਾ ਕੇ ਲਾਏ ਹੋਣ ਤਾਂ ਮੈਂ ਨਾ ਗੱਲ ਹੀ ਬਣ ਜੇ ਜਮਾਂ ਹੀ।
ਨਾਲੇ ਥਿਕਨੈਸ ਬਹੁਤ ਹੈ ਜੀ ਇਹਦੀ, ਮੋਟਾਈ ਬਹੁਤ ਹੈ ਟਾਈਲ ਦੀ।
ਹੂੰ ਆ ਆ ਫੇਰ ਫਰਸ਼ ਵਾਲੀ ਆ ਗਈ।
ਫੇਰ ਫਰਸ਼ ਆ ਗਈ ਜੀ।
ਆ ਐਲੀਵੇਸ਼ਨ ਆ ਗਿਆ।
ਨਹੀਂ, ਇਹ ਵੀ ਫਰਸ਼ ਹੈ ਬਾਈ ਜੀ।
ਅੱਛਾ,
ਹਾਂਜੀ ਬਾਈ, ਇਹਦਾ ਜੁਆਇੰਟ ਹੀ ਨਹੀਂ ਪਤਾ ਲੱਗਦਾ ਵੀ ਟਾਈਲ ਦਾ ਸਾਈਜ਼ ਕੀ ਹੈ ਜੇ ਲੱਗੀ ਹੋਵੇ ਤਾਂ।
ਉਹ ਗੱਲ ਸਹੀ, ਇਹ ਸਾਰੇ ਚ ਇੱਕ ਹੀ ਲੱਗੂਗਾ।
ਹਾਂਜੀ ਬਾਈ,
ਇਹ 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 ਵੀ ਫੁੱਟ ਬਾਈ ਫੁੱਟ ਵਾਲੀਆਂ ਹੀ ਆ ਇਹ ਤਾਂ।
ਸੋਲਾਂ ਬਾਈ ਸੋਲਾਂ ਬਾਈ,
ਸੋਲਾਂ ਬਾਈ ਸੋਲਾਂ, ਪਰ ਇਹਦਾ ਪਤਾ ਨਹੀਂ ਲੱਗਦਾ, ਇਹਦਾ ਜੋੜ ਹੀ ਨਹੀਂ ਪਤਾ ਲੱਗਦਾ।
ਜੋੜ ਨਹੀਂ ਪਤਾ ਲੱਗਦਾ ਬਿਲਕੁਲ।
ਇਹ ਰੇਟ ਇਹਦਾ ਵੀ ਉਹੀ ਇੱਕ ਵੱਧ ਲਾਵੇਂਗਾ?
ਨਹੀਂ ਨਹੀਂ, ਸੇਮ ਰੇਟ ਬਾਈ, ਇੱਕੋ ਹੀ ਰੇਟ।
ਇਹਦਾ ਤਾਂ ਵੱਧ ਕਹਿ ਦੇ ਯਾਰ, ਇਹਦਾ ਤਾਂ ਫਰਕ ਜਿਹਾ ਲੱਗਦਾ ਉਹਦੇ ਨਾਲ।
ਨਹੀਂ, ਆਪਣਾ ਇੱਕੋ ਹੀ ਰੇਟ ਹੈ, ਇੱਕੋ ਹੀ ਕੰਪਨੀ ਹੈ ਕੋਈ।
ਹੈਂ
ਹਾਂਜੀ ਹਾਂਜੀ। ਉਦੋਂ ਬਾਅਦ ਤੁਹਾਨੂੰ ਅੱਗਾ ਹਾਂ ਨਹੀਂ ਨਹੀਂ ਆ
ਐਂ ਕਰ ਲੈਂਦੇ ਹੁੰਦੇ ਦੁਕਾਨਦਾਰ ਨੂੰ, ਜਿਹੜੀ ਬਾਹਲੀ ਥੋੜੀ ਜਿਹੀ ਵੱਧ ਸੋਹਣੀ ਲੱਗਦੀ ਹੁੰਦੀ ਅਗਲਾ ਦਾ, ਫਿਰ ਇਹਨੂੰ ਪੂਰਾ ਹੋਰ ਦੋ ਰੁਪਈਏ ਚੱਕ ਦਿਓ।
ਨਾ ਨਾ ਨਾ, ਇਹ ਚ ਸੇਮ ਰੇਟ ਹੀ ਦੇਵਾਂਗੇ ਬਾਈ।
ਹਾਂ
ਇਦੋਂ ਗਾਹਾਂ ਨੇ ਉਹ ਵਾਲੇ ਤੁਹਾਨੂੰ ਹੋਰ ਦਿਖਾਉਣਾ ਇਸ 'ਚ।
ਹਾਂ, ਆਹ ਲਿਆ ਲਿਆ, ਕੱਢ ਕੱਢ ਕੱਢ
ਮੈਂ ਕੱਢ
ਓਏ ਆਹ ਦੇਖ ਓਏ, ਇੱਕ ਇੱਧਰ ਮਣਕੇ ਜੇ ਪਾਏ ਵੇ, ਤੈਨੂੰ ਕਰਨਿਆਂ ਦਿਖਾਊਂਗਾ ਮੈਂ ਪੁੱਤ, ਬੜੇ ਵਧੀਆ ਮਣਕੇ ਜੇ ਪਾਏ ਵੇ ਸੀ।
ਉਹ ਵੀ ਦਿਖਾਉਂਦਾ।
ਲੈ ਆਹ ਸੀ ਕੱਢੀ ਆਉਂਦਾ ਥੱਲੜੇ ਪਾਸਿਓਂ, ਆਹ ਦੇਖ ਟੁੱਟ ਪੈਣਾ, ਆਹ ਦੇਖ ਕਰ ਗੱਲ।
ਇਹ ਉਦੋਂ ਵੱਡਾ ਸਾਈਜ਼ ਆ ਗਿਆ ਬਈ ਵੀਹ ਬਾਈ ਵੀਹ ਦੇ ਵਿੱਚ। ਇਹ ਬਹੁਤ ਘੱਟ ਮਿਲਦਾ, ਘੱਟ ਦੁਕਾਨਾਂ ਵਾਲੇ ਰੱਖਦੇ ਨੇ, ਬਟ ਆਪਾਂ ਸਾਰੀ ਚੀਜ਼ ਹੀ ਰੱਖੀ ਦੀ ਹੈ।
ਇਹ ਵੀਹ ਬਾਈ ਵੀਹ ਹੈ, ਫਿਰ ਇਹਦਾ ਰੇਟ ਬਾਹਲਾ ਵੱਧ ਗਿਆ ਹੋਊ।
ਇਹਦਾ ਥੋੜਾ ਜਿਹਾ ਰੇਟ ਵੱਧਦਾ। ਇਹ ਆਪਾਂ ਦੋ ਸੌ ਨੱਬੇ ਰੁਪਏ ਦਾ ਡੱਬਾ ਦੇ ਰਹੇ ਹਾਂ ਜੀ।
ਅੱਛਾ, ਕਿੰਨੇ ਰੁਪਏ ਫੁੱਟ ਪੈ ਗਿਆ?
ਇਹ ਪੈਂਦਾ ਸਾਢੇ ਤੇਤੀ ਰੁਪਏ ਫੁੱਟ, ਪਰ ਇਹਦੀ ਬਹੁਤ ਜ਼ਿਆਦਾ ਹੈ।
ਇਹ ਸਾਢੇ ਤੇਤੀ ਹੈ। ਇਹਦੇ 'ਚ ਮਜ਼ਬੂਤੀ ਵੀ ਜ਼ਿਆਦਾ ਹੋਊ।
ਇਹ ਤੇ ਦਾ ਮਤਲਬ ਜੇ ਅਸੀਂ ਕਹਿ ਦਈਏ ਝੋਨੇ ਵਾਲੀ ਟਰਾਲੀ ਭਰੀ ਹੋਵੇ, ਚੜਾ ਲਓ, ਕੁਛ ਨਹੀਂ ਹੁੰਦਾ।
ਹੂੰ ਅੱਛਾ, ਲੱਗਣ 'ਚ ਨਾ ਪੋਲ ਛੱਡੀ ਹੋਵੇ।
ਹਾਂਜੀ ਹਾਂ ਬਿਲਕੁਲ।
ਹੁਣ ਜੇ ਲੱਗਣ ਵਾਲੇ ਨੇ ਥੱਲੋਂ ਖਾਲੀ ਛੱਡਤਾ, ਉਹ ਤਾਂ ਫਿਰ ਬੱਸ ਦੀ ਗੱਲ।
ਉਹ ਤਾਂ ਫਿਰ ਚਾਹੇ ਤੁਸੀਂ ਸੌ ਰੁਪਏ ਫੁੱਟ ਵਾਲੀ ਲਾ ਲਓ ਤਾਂ ਵੀ ਖਤਮ ਹੈ ਜੀ।
ਹੂੰ
ਹੁਣ ਇਹ 'ਚ ਤੁਹਾਨੂੰ ਡਿਜ਼ਾਈਨ ਦਿਖਾਉਂਦਾ
ਲੈ ਆਹ ਦੇਖ ਡਿਜ਼ਾਈਨ, ਕਰ ਗੱਲ। ਇਹਦਾ ਰੰਗ ਤਾਂ ਨਹੀਂ ਖਰਾਬ ਹੋ ਜੂ?
ਨਾ, ਫੁੱਲ ਗਰੰਟੀ ਹੈ, ਰੰਗ ਫਿਟਣ ਦੀ ਸਾਡੀ ਫੁੱਲ ਗਰੰਟੀ ਹੈ ਬਈ।
ਵੀ ਮੰਨ ਲਓ ਧੁੱਪ ਨਾਲ, ਪਾਣੀ ਨਾਲ।
ਕੁਛ ਵੀ ਹੋ ਜਾਏ, ਕੁਛ ਵੀ ਹੋ ਜਾਏ, ਪਾਣੀ ਵੀ ਨਹੀਂ ਸੋਕਦੀ, ਵਧੀਆ ਟੌਪ ਕਲਾਸ ਕੰਪਨੀ ਦਾ ਮਾਲ ਆਪਣਾ।
ਆਹ ਦੇਖੋ ਕਿੱਡੀ ਸੋਹਣੀ ਆ ਓਏ। ਨੈਕਸਟ ਲੈਵਲ ਆ, ਨੈਕਸਟ ਲੈਵਲ, ਨੈਕਸਟ ਲੈਵਲ, ਚੱਲ ਨੈਕਸਟ ਲੈਵਲ।
ਦੇਖੋ
ਤੇ ਆਹ ਕਰ ਗੱਲ, ਐਂਡ ਦਾ ਇਹਦੇ ਦਾ ਵੀ ਨਹੀਂ ਪਤਾ ਲੱਗਦਾ ਹੈਂ।
ਜਿਵੇਂ ਨਾ ਪਤਾ ਲੱਗਦਾ ਨਹੀਂ ਡਿਜ਼ਾਈਨ, ਇਹ ਐਂ ਲੱਗਦਾ ਵੀ ਕੱਲੀ ਕੱਲੀ ਆ ਕੱਟ ਕੇ ਹੀ ਲਾਈ ਹੁੰਦੀ ਹੈ ਜਿਵੇਂ ਪੰਚ ਦੇ ਵਿੱਚ ਹੈ, ਥੋੜੀ ਜਿਹੀ ਡੂੰਘੀ ਹੈ,
ਹਾਂ, ਜਾਂ ਤਾਂ ਐਂ ਲੱਗਦਾ ਵੀ ਆ ਸਾਰੇ ਹੀ ਜੋੜ ਆ, ਤੇ ਜਾਂ ਐਂ ਲੱਗਦਾ ਵੀ ਜੋੜ ਹੈ ਹੀ ਨਹੀਂ।
ਹੈ ਹੀ ਨਹੀਂ ਬਈ।
ਜਮਾਂ ਸਿਰਾ ਬਈ ਰਿਸ਼ੂ ਤੇਰਾ ਕੰਮ। ਆ ਆ ਦੇਖ ਯਾਰ, ਆ ਪੁੱਤ ਦੇ ਮਣਕੇ ਜੇ ਕਿਵੇਂ ਪਾਏ ਯਾਰ ਵਿੱਚ
ਇਹ ਬਾਥਰੂਮ ਦੇ ਡਿਜ਼ਾਈਨ ਆ ਗਏ ਜੀ।
ਬਾਥਰੂਮ ਬਾਥਰੂਮ ਦੇ। ਆਹ ਦੇਖ ਲੈ, ਆਹ ਦੇਖ, ਕਰ ਗੱਲ। ਇਹਨਾਂ ਦਾ ਤਾਂ ਨਹੀਂ ਰੰਗ ਜਾ ਉੱਡ ਜੂ ਮਣਕੇ ਆਇਆਂ ਦਾ?
ਧੁੱਪੇ ਲਾ ਲਓ ਜੀ ਤਾਂ ਵੀ ਗਰੰਟੀ ਹੈ ਸਾਡੀ। ਟਾਈਲ ਹੀ ਹੈ ਇਹ, ਟਾਈਲ ਦੀ ਕਟਿੰਗ ਹੀ ਹੈ ਇਹ।
ਲੈ ਆਹ ਤਾਂ ਯਾਰ ਜਮਾਂ ਹੀ ਲੋੜੇ ਲਿਆਂਦੇ ਪਏ ਆ, ਕੁਝ ਨਹੀਂ ਹੁੰਦਾ ਇਹਨੂੰ ਹੈ,
ਹਾਂਜੀ, ਨਾ ਨਾ ਕੁਝ ਵੀ ਨਹੀਂ ਹੁੰਦਾ ਜੀ,
ਤੇ ਇਹਨੂੰ ਹੋ ਜੂ।
ਇਹਨੂੰ ਵੀ ਨਹੀਂ ਹੁੰਦਾ, ਫੁੱਲ ਗਰੰਟੀ ਆਪਣੀ।
ਇੱਕ ਤਾਂ ਗਰੰਟੀਆਂ ਬਾਹਲੀਆਂ ਦਿੰਦਾ ਯਾਰ ਇਹ ਹੈ। ਐ ਆਹਾ ਆ ਵੀ ਐਂ ਰਹੂ।
ਹਾਂਜੀ, ਐਂ ਰਹੂ।
ਕਰੋ ਗੱਲ ਬੋਹੇ ਵਾਲੇ, ਮੈਂ ਤੁਹਾਨੂੰ ਆਖਿਆ ਸੀ ਨਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਨੂੰ ਆਖਿਆ ਸੀ ਨਾ।
ਦੇਖੋ ਜੀ,
ਆਏ ਫਿਰ ਮੰਨ ਗਏ ਨਾ ਤੁਸੀਂ ਮੇਰੀ ਗੱਲ? ਚੱਕ ਲਿਆ, ਹੋਰ ਵੀ ਦਿਖਾ ਸਾਨੂੰ। ਆ ਆਹ ਆ ਆ ਬਾਹਲੀਆਂ ਮੋਟੀਆਂ ਯਾਰ।
ਇਹ ਉਹੀ ਹੈ ਜੀ, ਪੌੜੀ ਤੇ ਲਾ ਲਓ ਚਾਹੇ ਰਸੋਈ ਦੇ ਕਾਊਂਟਰ ਟੌਪ ਤੇ ਲਾ ਲਓ, ਫੁੱਲ ਘੈਂਟ ਚੀਜ਼ ਹੈ, ਫੁੱਲ ਟੂ ਫੁੱਲ।
ਇਹ ਇਹ ਉਹ ਆ ਜਿਹੜੇ ਪੌੜੀਆਂ ਤੇ ਲਾਉਨੇ ਹੁੰਦੇ ਆ, ਕਾਊਂਟਰ ਦੇ ਟੌਪ ਤੇ ਲਾਉਨੇ ਹੁੰਦੇ ਆ, ਜਾਂ ਆਪਾਂ
ਹੁਣ ਜਿਵੇਂ ਇਹ ਚਾਹ
ਆਹ ਸੇ ਥੰਮਲਿਆਂ ਥੋਣਾ ਤੇ। ਇਹ ਮਤਲਬ ਯਾਰ ਉਹ ਆ,
ਇਹ ਤੇ ਤੁਸੀਂ ਭਾਵੇਂ ਦੀ ਆਰੀ ਦਾ ਬਲੇਡ ਲੈ ਕੇ ਸਕ੍ਰੈਚ ਪਾ ਲਓ, ਪੈਂਦਾ ਨਹੀਂ ਜੀ।
ਇਹ ਇਹ ਇਹਦੇ ਇਹਦਾ ਗੋਲਾ ਵੀ ਇਹਦਾ ਹੀ ਨਿਕਲੂਗਾ।
ਸੇਮ ਜਮਾ ਐਜ਼ it is same ਨਿਕਲੂ, ਬਾਕੀ ਕੰਪਨੀ ਦਾ ਮਾਲ ਦਵਾਂਗੇ।
ਇਹ ਫੁੱਲ ਬੋਡੀ ਬਣਿਆ ਹੋਇਆ।
ਫੁੱਲ ਬੋਡੀ ਹੈ ਜੀ,
ਹਾਂ, ਐਂ ਤਾਂ ਸਾਨੂੰ ਤੁਹਾਡੀ ਭਾਸ਼ਾ ਪਤਾ ਏ ਵੀ ਇਹਨੂੰ ਫੁੱਲ ਬੋਡੀ ਕਹਿੰਦੇ ਆ। ਆ ਆ ਆ ਬਣਾ ਕੇ ਦਿਖਾਇਆ ਵਾ ਰਿਸ਼ੂ, ਆਹ ਇਹ ਪੌੜੀਆਂ ਬਣਾ ਕੇ ਦਿਖਾਈਆਂ।
ਇਹ ਬਣਾ ਕੇ ਦਿਖਾਇਆ ਹੋਇਆ। ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਹੂੰ, ਆਹ ਸੇ ਐਂ ਬਣੀਆਂ ਹੋਈਆਂ। ਆ ਜਾ ਇੱਕ ਚੀਜ਼ ਹੋਰ ਵੀ ਦਿਖਾ ਦੇ। ਇਹਨੂੰ ਕੀ ਕਹਿੰਦੇ ਹੁੰਦੇ? ਸੈਂਟਰੀ ਦਾ ਸਮਾਨ, ਸੈਨੇਟਰੀ ਕਹਿੰਦੇ ਆ।
ਸੈਨੇਟਰੀ ਦਾ ਆ ਵੀ ਵੀਹ ਬਾਈ ਵੀਹ ਚ ਡਿਜ਼ਾਈਨ ਹੈ ਜੀ।
ਹਾਂਜੀ,
ਆ ਵੀ ਵੀਹ ਬਾਈ ਵੀਹ ਦਾ ਸਾਡਾ, ਇਹਦੇ ਵੀ ਨਹੀਂ ਤੁਹਾਨੂੰ ਪਤਾ ਲੱਗਣਾ ਵੀ ਸਾਈਜ਼ ਕਿੱਡਾ ਹੈ।
ਨਹੀਂ ਇੱਕ ਨਹੀਂ,
ਨਹੀਂ ਇੱਕ ਨਹੀਂ ਹੈਗੇ, ਤਿੰਨ ਨੂੰ ਤਿੰਨ ਡਿਜ਼ਾਈਨ ਲੱਗੇ ਆ, ਤਿੰਨ ਪੀਸ ਲੱਗੇ ਹੋਏ ਨੇ।
ਆਹਾ
ਹਾਂਜੀ ਬਾਈ,
ਹਾਂ ਸੇ ਅੱਡੋ ਅੱਡਾ ਭਰਾਵਾ। ਉਹ ਫਰਸ਼ ਲੱਗੀ ਤੋਂ ਇਸ ਹਿਸਾਬ ਨਾਲ ਜਮਾਂ ਹੀ ਨਹੀਂ ਪਤਾ ਲੱਗਣਾ ਰਿਸ਼ੂ ਇਹ।
ਲੱਗਦਾ ਹੀ ਬਹੁਤ ਸੋਹਣਾ ਬਾਈ, ਜਮਾਂ ਨਵਾਂ ਡਿਜ਼ਾਈਨ ਸ਼ੁਰੂ ਕੀਤਾ ਇਹ ਜੀ ਅਸੀਂ।
ਹੂੰ, ਤੇ ਆਹ ਆਹ ਕਾਹਤੋਂ ਲਾ ਕੇ ਦਿਖਾਈਆਂ ਥੱਲੇ?
ਇਹ ਵੀ ਡਿਸਪਲੇ ਰੱਖਿਆ ਹੋਇਆ ਦੋ ਬਾਈ ਦੋ ਦੇ ਡਿਜ਼ਾਈਨ, ਸਾਡੇ ਕੋਲ ਜਗ੍ਹਾ ਘੱਟ ਸੀ ਤਾਂ ਇੱਥੇ ਲਾਤਾ ਸੀ।
ਜਿਹੜਾ ਦੋ ਬਾਈ ਦੋ ਦੇ ਵਿੱਚ ਆ, ਫਿਰ ਇਹ ਪੂਰਾ ਰੇਟ ਘੱਟ ਚ ਮਿਲ ਜਾਂਦਾ। ਆਹ ਦੇਖ, ਆਹ ਕਿੱਡਾ ਸੋਹਣਾ।
ਅੱਜ ਕੱਲ ਰੇਟ ਸੇਮ ਹੀ ਹੋ ਰਹੇ ਨੇ।
ਹੂੰ, ਇਹ ਇਹ ਸਾਰਾ ਫਰਸ਼।
ਹੁਣ ਜਿਵੇਂ ਆ ਦੋ ਬਾਈ ਦੋ ਆ, ਤੁਹਾਨੂੰ ਬਾਈ ਰੁਪਏ ਫੁੱਟ ਦੇ ਦਾਂਗੇ। ਜਿਵੇਂ ਕਿਸੇ ਨੇ ਛੱਤਾਂ ਤੇ ਲਾਉਣਾ ਨਾ ਸਸਤਾ, ਆ ਬਾਈ ਰੁਪਏ ਫੁੱਟ ਚ ਬਈ,
ਹੂੰ, ਛੱਤਾਂ ਤੇ ਲਾਉਣਾ, ਨਾਲੇ ਹਲਕਾ, ਨਾਲੇ ਭਾਰ ਹੈ ਨਹੀਂ, ਨਾਲੇ ਛੱਤ ਨਹੀਂ ਚੋਂਦੀ।
ਨਾਲੇ ਹਲਕਾ ਬਿਲਕੁਲ ਜਮਾ ਨਹੀਂ ਜੀ।
ਹੂੰ,
ਇੱਟਾਂ ਵਾਲੇ ਫਰਸ਼ ਨਾਲੋਂ ਵੀ ਸਸਤਾ ਪੈ ਗਿਆ ਜੀ ਇਹ।
ਇੱਟਾਂ ਵਾਲੇ ਫਰਸ਼ ਨਾਲ ਵੀ ਸਸਤਾ ਤੇ ਨਾਲੇ ਸੋਹਣੇ ਦਾ ਸੋਹਣਾ ਹੈਂ, ਨਾਲੇ ਜਵਾਕ ਮੀਂਹ ਮੂੰਹ ਪੈਂਦੇ ਚ ਭਾਵੇਂ ਲਿਟੀ ਜਾਣ ਤਾਂ।
ਸੋਹਣੇ ਦਾ ਸੋਹਣਾ, ਕੁਛ ਮਰਜ਼ੀ ਕਰੀ ਜਾਓ।
ਇਹ ਗੱਲ ਸਹੀ ਆ ਯਾਰ, ਬਾਹਲਾ ਸੋਹਣਾ ਯਾਰ, ਇਹ ਮਹਿੰਗਾ ਬਾਹਲਾ ਹੋਊ।
ਨਹੀਂ, ਤੁਹਾਨੂੰ ਸੇਮ ਰੇਟ ਦੇ ਦਾਂਗੇ ਜੀ ਬਾਈ ਰੁਪਏ 'ਚ
ਕਿੰਨੇ ਰੁਪਈਏ? ਇਹ ਬਾਈ ਰੁਪਈਏ ਕੌਣ ਦੇ ਦੂ ਯਾਰਾ?
ਆਪਾਂ ਦੇ ਦਾਂਗੇ ਤੁਹਾਨੂੰ,
ਹੈਂ,
ਆਪਾਂ ਦੇ ਦਾਂਗੇ ਜੀ।
ਇਹ ਇਹਦਾ ਰੰਗ ਜਾਂ ਫਿਰ ਨਿਕਲ ਜੂਗਾ।
ਕੁਛ ਵੀ ਨਹੀਂ ਨਿਕਲਦਾ ਜੀ। ਛੱਤਾਂ ਚੁੱਤਾਂ ਦੇ ਇਹਨੂੰ ਜਿਵੇਂ ਮਰਜ਼ੀ ਲਾਓ, ਪੂਰੀ ਘੈਂਟ ਚੀਜ਼ ਹੈ, ਪੂਰੀ ਜ਼ਬਰਦਸਤ ਚੀਜ਼ ਹੈ।
ਅੱਛਾ, ਆਹ ਪਈ ਹੈ ਫਿਰ ਆਪਣੇ ਕੋਲੇ ਸੈਨੇਟਰੀ। ਲੈ ਸੈਨੇਟਰੀ ਤੇ ਫਿਰ ਕੁਛ ਦੇ ਦੇ, ਫਿਰ ਕੋਈ ਕੁਛ ਕਹਿ ਦੇ, ਕੋਈ ਗੱਲ ਵੱਡੀ ਕਰ ਦੇ।
ਸੈਂਟਰੀ 'ਚ ਜਿਵੇਂ ਅਸੀਂ ਤੁਹਾਨੂੰ ਇੱਕ ਬ੍ਰਾਂਡ ਦੇ ਵਿੱਚ ਵਨ ਪੀਸ ਦਾ ਕੋਈ ਵੀ ਪੀਸ ਲੈ ਲਿਓ ਸਾਡੇ ਤੋਂ, ਪੰਤਾਲੀ ਸੌ ਰੁਪਏ ਦਾ ਰੇਟ ਆਪਣਾ ਜੀ।
ਹੂੰ ਹਾਂ ਹੂੰ
ਪੰਜ ਸਾਲਾਂ ਦੀ ਇਹਦੀ ਗਾਰੰਟੀ ਹੈ, ਚਾਹੇ ਹੋ ਜੇ ਪੀਲੀ ਚਾਹੇ ਹੋ ਜੇ ਲੀਕ ਕਰਨ ਦੀ।
ਹੂੰ
ਇਹਦਾ ਇੱਕ ਨੰਬਰ ਹੈ, ਇਹ 'ਤੇ ਟੋਲ ਫ੍ਰੀ 'ਤੇ ਕਾਲ ਕਰੋ, ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਬੰਦਾ ਘਰੇ ਆਊਗਾ, ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ ਹੈਗੀ ਬਈ।
ਇਹ ਤਾਂ ਪੁੱਤ ਦੀਆਂ ਇਹ ਤਾਂ ਲੀਕ ਹੋਈਆਂ ਹੀ ਰਹਿੰਦੀਆਂ।
ਜਿੰਨੇ ਮਰਜ਼ੀ ਵਾਰ ਲੀਕ ਹੋ ਜੇ ਜੀ, ਬਿੱਲ ਤੁਹਾਨੂੰ ਕੱਟ ਕੇ ਦੇਵਾਂਗੇ ਪੱਕਾ। ਕੰਪਨੀ 'ਤੇ ਕੰਪਲੇਂਟ ਪਾਓ, ਨਾਲ ਦੀ ਨਾਲ ਬੰਦਾ ਆਉਂਦਾ ਚੌਵੀ ਤੋਂ ਅਠਤਾਲੀ ਘੰਟੇ
ਕੰਪਨੀ ਕਹਿੰਦੀ ਪੰਜਾਬ ਦਾ ਪਾਣੀ ਬਹੁਤ ਕੀਮਤੀ ਆ, ਅਸੀਂ ਪੰਜਾਬ ਦਾ ਪਾਣੀ ਖਰਾਬ ਨਹੀਂ ਹੋਣ ਦੇਣਾ, ਤੇ ਸਾਰਿਆਂ ਨਾਲੋਂ ਵੱਧ ਪਾਣੀ ਖਰਾਬ ਹੁੰਦਾ ਇੱਥੇ ਫਲੈਸ਼ 'ਚ।
ਇੱਥੇ। ਠੀਕ ਹੈ ਜੀ,
ਤੇ ਲੈ ਵੀ ਸੱਜਣੋ, ਜੇ ਇਸ ਕੰਪਨੀ ਦੇ ਲਵਾਓਗੇ ਤਾਂ ਪਾਣੀ ਦੀ ਬਚਤ ਜ਼ਰੂਰ ਕਰੋਗੇ, ਕਿਉਂਕਿ ਨਹੀਂ ਤਾਂ ਸਾਰੀ ਰਾਤ ਟੱਪ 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 ਹੋਈ ਜਾਂਦੀ ਆ।
ਬਿਲਕੁਲ ਬਿਲਕੁਲ ਬਿਲਕੁਲ। ਇਹ ਇਹ 'ਚ ਕੋਈ ਦਿੱਕਤ ਨਹੀਂ ਹੁੰਦੀ। ਇਹ ਵਾਲੀਆਂ ਸਾਡੀਆਂ ਸ਼ੀਟਾਂ ਪੈਲੇਸਾਂ 'ਚ, ਰੈਸਟੋਰੈਂਟਾਂ 'ਚ ਸਭ ਕਿਤੇ ਅਸੀਂ ਲਵਾ ਕੇ ਹੰਢਾ ਕੇ ਫੇਰ ਤੁਹਾਨੂੰ ਦੱਸ ਰਹੇ ਹਾਂ ਵੀ ਇਹ ਚੀਜ਼ ਹੈਗੀ ਹੈ ਵਾਕਈ ਇਸ 'ਚ।
ਹੂੰ ਮਤਲਬ ਕੰਪਨੀ ਖੜਦੀ ਆ, ਆਪਾਂ ਨੂੰ ਪਤਾ ਲੱਗ ਗਿਆ ਵੀ ਰਿਸ਼ੂ ਨੂੰ ਲਾਂਭਾ ਨਹੀਂ ਦਵਾਉਂਦੀ, ਫਿਰ ਉਦੋਂ ਬਾਅਦ ਵੇਚਣ ਲੱਗੇ।
ਖੜਦੀ ਹੈ ਬਿਲਕੁਲ, ਨਹੀਂ ਦਵਾਉਂਦੇ। ਪੰਜ ਸਾਲ ਹੋ ਗਏ ਜੀ ਆਪਾਂ ਨੂੰ,
ਠੀਕ ਆ, ਵੀ ਚਾਰ ਰੁਪਈਏ ਘੱਟ ਬਚਾ ਲਓ, ਲਾਂਭਾ ਨਹੀਂ ਆਉਣਾ ਚਾਹੀਦਾ।
ਲਾਂਭਾ ਨਹੀਂ ਆਉਂਦਾ। ਇਸ ਰੇਟ ਦੇ ਵਿੱਚ ਮੈਨੂੰ ਲੱਗਦਾ ਕੋਈ ਕੰਪਨੀ ਹੋਊ ਜਿਹੜੀ ਘਰ ਤੇ ਆਪਾਂ ਨੂੰ ਗਰੰਟੀ ਦਿੰਦੀ ਹੋਊਗੀ, ਮਤਲਬ ਘਰੇ ਆ ਕੇ ਆਪਣੀ ਸਰਵਿਸ ਦਿੰਦੀ ਹੋਊ।
ਹੋਮ ਸਰਵਿਸ ਦਿੰਦੀ ਹੋ।
ਹਾਂਜੀ, ਵੱਡੀਆਂ ਕੰਪਨੀਆਂ ਦਿੰਦੀਆਂ ਜਿਵੇਂ ਕਜਾਰੀਆ, ਜੈਕੁਆਰ, ਸਮਾਨੀ, ਪਰ ਇਹ ਕੰਪਨੀ ਆਪਣੀ ਘਰ ਦੀ ਸਰਵਿਸ ਮੈਨੂੰ ਲੱਗਦਾ ਪਹਿਲੀ ਹੋਊਗੀ।
ਹੂੰ ਵਾਹ। ਤੇ ਆਹ ਵੀ ਦਿਖਾ ਦੇ ਫਿਰ ਆਪਣੇ ਕੋਲੇ ਆ, ਇਹਨਾਂ ਨੂੰ ਕੀ ਕਹਿੰਦੇ ਆ? ਇਹਨਾਂ ਨੂੰ ਕੀ ਕਹਿੰਦੇ ਹੁੰਦੇ ਆ? ਵੈਨਿਟੀਆਂ ਕੀ ਕਹਿੰਦੇ?
ਵੈਨਿਟੀਜ਼ ਬਈ, ਵੈਨਿਟੀਜ਼।
ਹਾਂ, ਆਹ ਦੇਖ, ਆਹ ਕੀ ਸੋਹਣੀਆਂ ਪਈਆਂ ਇਹਦੇ ਕੋਲੇ ਹੈ, ਬਣੀ ਪਈ ਹੈ ਨਾ ਗੱਲ। ਆ ਆਹ ਤਾਂ ਸੀਸਾ ਫਿਰ ਬਿਜਲੀ ਵਾਲਾ ਹੋ ਗਿਆ, ਐਂ ਟੱਚ ਐਂ।
ਹਾਂਜੀ, ਇਹ ਲਾਈਟ ਵਾਲਾ, ਟੱਚ ਕਰਾਂਗੇ ਲਾਈਟ ਚੱਲਦੀ ਹੈ।
ਹੂੰ ਸੋਹਣੀ ਦੇਖ ਕਿੰਨੀ ਬਣੀ ਕਰਨੇ ਓਏ ਹੈ। ਆਹ ਦੇਖ ਤਾਂ ਸਹੀ, ਇਹ ਐਂ ਕਿਵੇਂ ਖੁੱਲਦੀ, ਇਹ ਐਂ ਖੁੱਲਦੀ ਏ।
ਹਾਂਜੀ, ਖਿੱਚ ਲਓ ਬਾਹਰ ਨੂੰ, ਬਾਹਰ ਨੂੰ ਖਿੱਚ ਲਓ।
ਗੱਲਬਾਤ ਬਣੀ ਪਈ ਆ। ਸ਼ੈਂਕ ਸ਼ੁੰਕ ਜਿਹੜਾ ਕੋ ਮਰਜ਼ੀ ਲੈ ਲਓ, ਟੂਟੀ ਟਪੜਾ ਕੁਛ।
ਕੁਛ ਸਭ ਸਭ ਕੁਛ ਜੀ। ਪੱਥਰ ਵਾਲੇ ਸ਼ੈਂਕ ਵੀ ਮਿਲ ਜਾਣਗੇ ਜਿਹੜੇ ਕਿਚਨਾਂ 'ਚ ਲੇਡੀਜ਼ ਨੂੰ ਚਾਹੀਦੇ ਹੁੰਦੇ ਆ ਭਾਂਡੇ ਭੁੰਡੇ ਮਾਂਜਣ ਵਾਸਤੇ।
ਉਹ ਉੱਪਰ ਸਾਰਾ ਪਲੰਬਰ ਦਾ ਸਮਾਨ ਪਿਆ, ਉੱਪਰਲੇ ਪਾਸੇ ਪਲੰਬਰ ਦਾ ਸਮਾਨ ਪਿਆ।
ਸਾਰਾ ਸਾਰਾ ਬਿਲਕੁਲ
ਆ ਤਾਂ ਸਿਰਫ ਦਿਖਾਉਣ ਵਾਲਾ ਸਿਸਟਮ ਆ, ਆ ਦਿਖਾਉਣ ਵਾਲੇ ਦੰਦ ਆ, ਖਾਣ ਵਾਲੇ ਦੰਦ ਤਾਂ ਇਹਨਾਂ ਦੇ ਗਡਾਊਨਾਂ 'ਚ ਪਏ ਆ।
ਬਿਲਕੁਲ, ਉਹ ਵੀ ਚੱਲਾਂਗੇ, ਦਿਖਾਵਾਂਗੇ ਤੁਹਾਨੂੰ।
ਹਾਂ, ਉਹ ਗਡਾਊਨਾਂ ਦੇ ਵਿੱਚ ਗਡਾਊਨ ਭਰੇ ਪਏ ਆ ਇਹਨਾਂ ਦੇ।
ਇੱਥੇ ਆਪਣਾ ਸਿਰਫ ਡਿਸਪਲੇ ਹੈ ਬਾਈ ਜੀ, ਹੋਰ ਕੁਛ ਵੀ ਨਹੀਂ, ਸਿਰਫ ਡਿਸਪਲੇ।
ਹਾਂ, ਇੱਥੇ ਸਿਰਫ ਗਾਹਕ ਨੂੰ ਸੰਤੁਸ਼ਟ ਕਰਨਾ, ਉਦੋਂ ਬਾਅਦ ਮਿਸਤਰੀ ਉਹਦਾ ਸੰਤੁਸ਼ਟ ਕਰਨਾ, ਉਹ ਗਡਾਊਨ ਵਾਲੇ ਸਮਾਨ।
ਹਾਂ, ਉਹ ਗਡਾਊਨ ਵਾਲੇ ਸਮਾਨ ਨੇ
ਮੈਂ ਕੋਈ ਡੱਬਾ ਖੋਲ ਕੇ ਦਿਖਾ ਫਿਰ, ਹੁਣ ਲਾਸਟ ਤੇ ਆਪਾਂ ਤਸੱਲੀ ਕਰ ਲਈਏ, ਸਾਨੂੰ ਵੀ ਪਤਾ ਲੱਗੇ ਵੀ ਕੀ ਹਿਸਾਬ ਕਿਤਾਬ ਆ।
ਤੁਹਾਨੂੰ ਦਿਖਾਉਂਦੇ ਆ ਜੀ। ਹੁਣ ਜਿਵੇਂ ਆਪਾਂ ਤੁਹਾਨੂੰ ਉੱਥੇ ਸਵਿਸ ਵਾਈਟ ਹੀ ਦਿਖਾਇਆ ਸੀ ਨਾ, ਦੇਖੋ ਆ ਸਵਿਸ ਵਾਈਟ ਹੀ ਹੈ।
ਹੂੰ ਹੂੰ
ਇਹਦਾ ਬੈਚ ਨੰਬਰ ਦੇਖ ਲਓ, ਡੇਟ ਦੇਖ ਲਓ, ਪੰਦਰਾਂ ਤਿੰਨ ਦਾ ਬਣਿਆ ਹੋਇਆ। ਬਾਹਲਾ ਪੁਰਾਣਾ ਮਾਲ ਵੀ ਨਹੀਂ ਹੋਣਾ ਆਪਣੇ ਕੋਲ, ਫਰਵਰੀ ਮਾਰਚ, ਬਸ ਦੋ ਕੁ ਮਹੀਨੇ ਪੁਰਾਣਾ।
ਠੀਕ ਆ।
ਹੁਣ ਇਹ ਤੁਹਾਨੂੰ ਖੋਲ ਕੇ ਦਿਖਾਉਣਾ ਵੀ ਇਹਦੀ ਪ੍ਰੀਮੀਅਮ ਕੁਆਲਿਟੀ ਕਿਵੇਂ ਹੁੰਦੀ ਹੈ।
ਹੂੰ
ਦੇਖੋ ਆਹ ਬੈਲਟਾਂ ਲੱਗੀਆਂ ਹੁੰਦੀਆਂ ਕੰਪਨੀ ਚੋਂ ਹੀ, ਇਹ ਕੋਈ ਨਹੀਂ ਲਾ ਸਕਦਾ।
ਹੂੰ ਹੂੰ ਪਾੜ ਪੂੜ ਕੇ ਦਿਖਾ ਫਿਰ ਕਿੱਧਰੋਂ ਕੀ ਨਿਕਲਦਾ ਇਹ ਚੋਂ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਕੋਈ ਦਾਗ ਨਹੀਂ, ਕੋਈ ਦੱਪਾ ਨਹੀਂ, ਕੋਈ ਬੈਂਡ ਨਹੀਂ, ਬਲਕਿ ਇੱਕ ਟਾਇਲ ਤੇ ਦੂਜੀ ਟਾਇਲ ਦੇ ਵਿੱਚ ਐਂ ਪੇਪਰ ਲੱਗਿਆ ਵੀ ਆਊਗਾ।
ਹੂੰ
ਦੇਖੋ, ਇਹ ਹੈ ਪ੍ਰੀਮੀਅਮ ਕੁਆਲਿਟੀ ਆਪਣੀ ਟਾਇਲ ਦੀ, ਜਿਹੜੀ ਕੰਪਨੀ ਨਾਲ ਆਪਾਂ ਕੰਮ ਕਰ ਰਹੇ ਹਾਂ।
ਠੀਕ ਹੈ, ਮਾਲ ਜਿੰਨਾ ਮਰਜ਼ੀ ਚੱਕ ਲਓ।
ਜਿੰਨਾ ਮਰਜ਼ੀ ਤੁਸੀਂ ਦੇਖ ਸਕਦੇ ਹੋ ਸਾਰੇ, ਕੋਈ ਕੋਈ ਡਿਜ਼ਾਈਨ ਕੋਈ ਵੀ ਦੇਖ ਲਓ ਵੀ ਸਾਰਿਆਂ ਦਾ ਮਾਲ ਆਪਣੇ ਕੋਲ ਘੱਟੋ ਘੱਟ ਚਾਰ ਪੰਜ ਸੌ ਡੱਬਾ ਪਿਆ ਹੈ
ਮਤਲਬ ਸਾਲ ਨੂੰ ਵੀ ਯਾਰ ਡਿਜ਼ਾਈਨ ਜੇ ਤੁਹਾਨੂੰ ਚਾਹੀਦਾ, ਜਿਹੜਾ ਤਾਂ ਕੰਪਨੀ ਦਾ ਮਾਲ ਆ ਉਹਦਾ ਡਿਜ਼ਾਈਨ ਤਾਂ ਮਿਲੂਗਾ ਸਾਲ ਨੂੰ ਵੀ ਉਹ ਬਈ ਸੇਮ, ਠੀਕ ਆ ਕਿ ਨਹੀਂ?
ਸਾਲ ਨੂੰ ਵੀ। ਬਿਲਕੁਲ, ਹਾਂਜੀ,
ਤੇ ਜਿਹੜਾ ਹੁੰਦਾ ਲੋਟ ਦਾ ਮਾਲ ਉਹ ਫਿਰ ਬਈ ਕੇਰਾਂ ਚੱਕਿਆ ਗਿਆ ਤੇ ਚੱਕਿਆ ਗਿਆ ਤੇ ਮੁੜ ਕੇ।
ਚੱਕਿਆ ਗਿਆ ਬਿਲਕੁਲ। ਇਹ ਆਪਣਾ ਸਾਰਾ ਜੋ ਨਾਮ ਹੈ, ਜੋ ਕੰਪਨੀ ਹੈ, ਉਹੀ ਕੰਪਨੀ ਦਾ ਆਪਾਂ ਕੰਮ ਹੀ ਉਹਨਾਂ ਨਾਲ ਕਰ ਰਹੇ ਹਾਂ ਜਿਨ੍ਹਾਂ ਨਾਲ ਆਪਾਂ ਨੂੰ ਤਸੱਲੀ ਹੈ ਜੀ।
ਤੇ ਲੈ ਬਾਈ ਨੰਬਰ ਕਰ ਲਓ ਮੁੰਡੇ ਦਾ ਨੋਟ, ਹਫਤੇ ਦੇ ਸੱਤੇ ਦੇ ਸੱਤੇ ਦਿਨ ਹੁੰਦਾ।
ਬਿਲਕੁਲ ਹੁੰਦੇ ਆ ਜੀ।
ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੇ ਟਾਈਲਾਂ ਦਾ ਘਰ ਦਾ ਸਮਾਨ ਚੱਕਣਾ, ਮੈਂ ਤਾਂ ਕਿਹਾ ਸੀ ਬੋਹੇ ਵਾਲੇ ਮੇਰੀ ਵੀਡੀਓ ਜਿਹੜੇ ਦੇਖਦੇ ਆ ਉਹ ਦੱਸਿਓ, ਪਰ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਬੰਦਾ ਸਾਰੇ ਪੰਜਾਬ 'ਚ ਹੀ ਡਿਲੀਵਰੀਆਂ ਕਰੀ ਜਾਂਦਾ, ਇਹ ਤਾਂ ਪੰਜਾਬ ਤੋਂ ਬਾਹਰ ਵੀ ਕਰੀ ਜਾਂਦਾ।
ਹਾਂਜੀ, ਬਿਲਕੁਲ ਕਰੀ ਜਾਂਦੇ ਜੀ,
ਇਸ ਹਿਸਾਬ ਨਾਲ ਫਿਰ ਜਿਹੜਾ ਬੰਦਾ ਦੇਖ ਰਿਹਾ ਵੀਡੀਓ, ਬਾਈ ਨੂੰ ਫੋਨ ਕਰ ਲਿਓ, ਤੁਹਾਨੂੰ ਨਿਰਾਸ਼ ਨਹੀਂ ਹੋਣ ਦਿੰਦਾ ਇਹ।
ਬਿਲਕੁਲ ਜਮਾ ਨਹੀਂ ਹੁੰਦੇ।